ਆਓ ਜੀ, ਇੱਕ ਖੂਬਸੂਰਤ ਜਿਹਾ ਗੀਤ ਸੁਣਦੇ ਹਾਂ। ਜਦੋਂ ਇੱਕ ਵੀਰ ਆਪਣੀ ਭੈਣ ਨੂੰ ਉਹਦੇ ਸਹੁਰੇ ਘਰ ਲੈਣ ਜਾਂਦਾ ਵਾ ਤੇ ਭੈਣ ਨੂੰ ਅੱਗੋਂ ਕਿੰਨਿਆਂ ਜਾਣਿਆਂ ਕੋਲ, ਪਰਿਵਾਰ ਦੇ ਸਾਰੇ ਹੀ ਜੀਆਂ ਕੋਲੋਂ ਉਹਨੂੰ ਪਰਮਿਸ਼ਨ ਲੈਣੀ ਪੈਂਦੀ ਹੈ। ਪਹਿਲਾਂ ਪਹਿਲਾਂ ਇਸ ਤਰੀਕੇ ਦਾ ਸਮਾਂ ਹੁੰਦਾ ਸੀ ਕਿ ਕੁੜੀਆਂ ਦੇ ਲਈ ਸਹੁਰੇ ਘਰ ਤੋਂ ਪੇਕੇ ਜਾਣਾ ਇੰਨਾ ਆਸਾਨ ਨਹੀਂ ਹੁੰਦਾ ਸੀ। ਆਓ ਸੁਣਦੇ ਹਾਂ ਖੂਬਸੂਰਤ ਜਿਹਾ ਗੀਤ। ਸੱਸੇ ਪੀੜ੍ਹੇ ਬੈਠੀ ਏ, ਮੇਰਾ ਵੀਰਾ ਆਇਆ ਨੀ। ਬਾਬਲ ਭੇਜੇ ਸੱਦੜੇ, ਅਸਾਂ ਪੇਕੇ ਜਾਣਾ ਜੀ। ਬਾਬਲ ਭੇਜੇ ਸੱਦੜੇ, ਅਸਾਂ ਪੇਕੇ ਜਾਣਾ ਜੀ। ਮੈਥੋਂ ਕੀ ਪੁੱਛਦੀ ਨੂੰਹੇ, ਸਹੁਰੇ ਨੂੰ ਪੁੱਛ ਕੇ ਜਾਈਂ ਨੀ। ਪੁੱਛ ਕੇ ਜਾਈਂ, ਪੁਛਾ ਕੇ ਜਾਈਂ, ਜੇ ਫੇਰ ਵੀ ਆਉਣਾ ਨੀ। ਸਹੁਰਿਆਂ ਵਾਣ ਵਟੇਂਦਿਆਂ ਵੇ ਮੇਰਾ ਵੀਰਾ ਆਇਆ ਜੀ। ਬਾਬਲ ਭੇਜੇ ਸੱਦੜੇ, ਅਸਾਂ ਪੇਕੇ ਜਾਣਾ ਜੀ। ਬਾਬਲ ਭੇਜੇ ਸੱਦੜੇ, ਅਸਾਂ ਪੇਕੇ ਜਾਣਾ ਜੀ। ਮੈਥੋਂ ਕੀ ਪੁੱਛਦੀ ਨੂੰਹੇ, ਜੇਠ ਨੂੰ ਪੁੱਛ ਕੇ ਜਾਵੀਂ ਨੀ। ਪੁੱਛ ਕੇ ਜਾਵੀਂ, ਪੁਛਾ ਕੇ ਜਾਵੀਂ, ਜੇ ਫੇਰ ਵੀ ਆਉਣਾ ਨੀ। ਪੁੱਛ ਕੇ ਜਾਵੀਂ, ਪੁਛਾ ਕੇ ਜਾਵੀਂ, ਜੇ ਫੇਰ ਵੀ ਆਉਣਾ ਨੀ। ਜੇਠ ਵਿਹੜੇ ਵਿੱਚ ਬੈਠਿਆ ਮੇਰਾ ਵੀਰਾ ਆਇਆ ਜੀ। ਬਾਬਲ ਭੇਜੇ ਸੱਦੜੇ, ਅਸਾਂ ਪੇਕੇ ਜਾਣਾ ਜੀ। ਬਾਬਲ ਭੇਜੇ ਸੱਦੜੇ, ਅਸਾਂ ਪੇਕੇ ਜਾਣਾ ਜੀ। ਮੈਥੋਂ ਕੀ ਪੁੱਛਦੀ ਕੁੜੀਏ, ਜਠਾਣੀ ਨੂੰ ਪੁੱਛ ਕੇ ਜਾਵੀਂ ਨੀ। ਪੁੱਛ ਕੇ ਜਾਵੀਂ, ਪੁਛਾ ਕੇ ਜਾਵੀਂ, ਜੇ ਫੇਰ ਵੀ ਆਉਣਾ ਨੀ। ਪੁੱਛ ਕੇ ਜਾਵੀਂ, ਪੁਛਾ ਕੇ ਜਾਵੀਂ, ਜੇ ਫੇਰ ਵੀ ਆਉਣਾ ਨੀ। ਜਠਾਣੀ ਕੱਪੜੇ ਧੋਂਦੀ ਏ, ਮੇਰਾ ਵੀਰਾ ਆਇਆ ਨੀ। ਜਠਾਣੀ ਕੱਪੜੇ ਧੋਂਦੀ ਏ, ਮੇਰਾ ਵੀਰਾ ਆਇਆ ਨੀ। ਬਾਬਲ ਭੇਜੇ ਸੱਦੜੇ, ਅਸਾਂ ਪੇਕੇ ਜਾਣਾ ਨੀ। ਬਾਬਲ ਭੇਜੇ ਸੱਦੜੇ, ਅਸਾਂ ਪੇਕੇ ਜਾਣਾ ਜੀ।
ਮੈਥੋਂ ਭਲਾ ਕੀ ਪੁੱਛਦੀ, ਦਿਓਰ ਨੂੰ ਪੁੱਛ ਕੇ ਜਾਵੀਂ ਨੀ। ਪੁੱਛ ਕੇ ਜਾਵੀਂ, ਪੁਛਾ ਕੇ ਜਾਵੀਂ, ਜੇ ਫੇਰ ਵੀ ਆਉਣਾ ਨੀ। ਪੁੱਛ ਕੇ ਜਾਵੀਂ, ਪੁਛਾ ਕੇ ਜਾਵੀਂ, ਜੇ ਫੇਰ ਵੀ ਆਉਣਾ ਨੀ। ਖਿੱਦੋ ਖਡੇਂਦਿਆ ਦਿਓਰਾ ਮੇਰਾ ਵੀਰਾ ਆਇਆ ਜੀ। ਬਾਬਲ ਭੇਜੇ ਸੱਦੜੇ ਅਸਾਂ ਪੇਕੇ ਜਾਣਾ ਜੀ। ਬਾਬਲ ਭੇਜੇ ਸੱਦੜੇ ਅਸਾਂ ਪੇਕੇ ਜਾਣਾ ਜੀ। ਮੈਨੂੰ ਭਲਾ ਕੀ ਪੁੱਛਦੀ, ਨਣਦ ਨੂੰ ਪੁੱਛ ਕੇ ਜਾਵੀਂ ਨੀ। ਮੈਨੂੰ ਭਲਾ ਕੀ ਪੁੱਛਦੀ, ਨਣਦ ਨੂੰ ਪੁੱਛ ਕੇ ਜਾਵੀਂ ਨੀ। ਪੁੱਛ ਕੇ ਜਾਵੀਂ, ਪੁਛਾ ਕੇ ਜਾਵੀਂ, ਜੇ ਫੇਰ ਵੀ ਆਉਣਾ ਨੀ। ਪੁੱਛ ਕੇ ਜਾਵੀਂ, ਪੁਛਾ ਕੇ ਜਾਵੀਂ, ਜੇ ਫੇਰ ਵੀ ਆਉਣਾ ਨੀ। ਨਣਦੇ ਸਈਆਂ ਵਿੱਚ ਬੈਠੀ ਏ, ਮੇਰਾ ਵੀਰਾ ਆਇਆ ਜੀ। ਬਾਬਲ ਭੇਜੇ ਸੱਦੜੇ ਅਸਾਂ ਪੇਕੇ ਜਾਣਾ ਜੀ। ਬਾਬਲ ਭੇਜੇ ਸੱਦੜੇ ਅਸਾਂ ਪੇਕੇ ਜਾਣਾ ਜੀ। ਜੰਮ ਜੰਮ ਜਾਈਂ ਭਾਬੀਏ ਕਰ 20 ਮਣ ਦਾਣੇ ਨੀ। ਜੰਮ ਜੰਮ ਜਾਈਂ ਭਾਬੀਏ ਕਰ 20 ਮਣ ਦਾਣੇ ਨੀ। ਪੀਹ ਕੇ ਜਾਈਂ, ਪਿਹਾ ਕੇ ਜਾਈਂ, ਜੇ ਫੇਰ ਵੀ ਆਉਣਾ ਨੀ। ਪੀਹ ਕੇ ਜਾਈਂ, ਪਿਹਾ ਕੇ ਜਾਈਂ, ਜੇ ਫੇਰ ਵੀ ਆਉਣਾ ਨੀ। ਕੋਠਾ ਤਾਂ ਭਰਿਆ ਪੂਣੀਆਂ ਕਰ ਰੰਗਲੇ ਚਰਖੇ ਨੀ। ਕੱਤ ਕੇ ਜਾਈਂ, ਕਤਾ ਕੇ ਜਾਈਂ, ਜੇ ਫੇਰ ਵੀ ਆਉਣਾ ਨੀ। ਕੱਤ ਕੇ ਜਾਈਂ, ਕਤਾ ਕੇ ਜਾਈਂ, ਜੇ ਫੇਰ ਵੀ ਆਉਣਾ ਨੀ। ਸੁੱਕੀ ਨਦੀ ਪਾਣੀ ਗੰਦਲਾ, ਖੂਹ ਦੂਰ ਦੁਰਾਡੇ ਨੀ। ਪਾਣੀ ਭਰ ਕੇ ਜਾਈਂ, ਭਰਾ ਕੇ ਜਾਈਂ, ਜੇ ਫੇਰ ਵੀ ਆਉਣਾ ਨੀ। ਪਾਣੀ ਭਰ ਕੇ ਜਾਈਂ, ਭਰਾ ਕੇ ਜਾਈਂ, ਜੇ ਫੇਰ ਵੀ ਆਉਣਾ ਨੀ। ਵਿਹੜਾ ਤਾਂ ਭਰਿਆ ਮੱਝੀਆਂ ਕਰ ਗੋਹਾ ਕੂੜਾ ਨੀ। ਕਰ ਕੇ ਜਾਈਂ, ਕਰਾ ਕੇ ਜਾਈਂ, ਜੇ ਫੇਰ ਵੀ ਆਉਣਾ ਨੀ। ਕਰ ਕੇ ਜਾਈਂ, ਕਰਾ ਕੇ ਜਾਈਂ, ਜੇ ਫੇਰ ਵੀ ਆਉਣਾ ਨੀ। ਮੇਰਾ ਲਾਲ ਗਿਆ ਪਰਦੇਸ, ਮੈਂ ਸਭ ਦੀ ਗੋਲੀ ਜੀ। ਦੁਰਾਡੇ ਮੇਰੇ ਪੇਕੜੇ, ਤੂੰ ਮੇਰੀ ਜਿੰਦੜੀ ਰੋਲੀ ਜੀ।
ਦੁਰਾਡੇ ਮੇਰੇ ਪੇਕੜੇ, ਤੂੰ ਮੇਰੀ ਜਿੰਦੜੀ ਰੋਲੀ ਜੀ। ਚਰਖਾ ਕੂਕਰ ਦੇਵੰਦਾ ਤੇ ਮਾਲ ਬੜੜਾਵੇ ਨੀ। ਜਿੰਨਾ ਸਤਾਇਆ ਤੂੰ ਨਣਦੇ ਨੀ ਤੇਰੇ ਅੱਗੇ ਆਵੇ ਨੀ। ਜਿੰਨਾ ਸਤਾਇਆ ਸਾਨੂੰ ਤੂੰ ਨਣਦੇ ਨੀ ਤੇਰੇ ਅੱਗੇ ਆਵੇ ਨੀ। ਜਿੰਨਾ ਸਤਾਇਆ ਤੂੰ ਨਣਦੇ ਨੀ ਤੇਰੇ ਅੱਗੇ ਆਵੇ ਨੀ। ਜਿੰਨਾ ਸਤਾਇਆ ਸਾਨੂੰ ਤੂੰ ਨਣਦੇ ਨੀ ਤੇਰੇ ਅੱਗੇ ਆਵੇ ਨੀ।